ਪੰਜਾਬ ਦੇ ਤਰਨਤਾਰਨ ਦੀ ਕੁਲਵਿੰਦਰ ਕੌਰ ਵੱਲੋਂ ਬਾਲੀਵੁੱਡ ਐਕਟਰਸ ਤੇ ਐਮਪੀ kangna ranaut ਦੇ ਥੱਪੜ ਮਾਰਨ ਤੋਂ ਬਾਅਦ ਜਿੱਥੇ ਪੰਜਾਬ ਤੇ ਕਿਸਾਨੀ ਨੂੰ ਪਿਆਰ ਕਰਨ ਵਾਲੇ ਲੋਕ ਖੁਸ਼ ਹੋ ਰਹੇ ਹਨ, ਉੱਥੇ ਹੀ kangna ranaut ਨੂੰ ਸਪੋਰਟ ਕਰਨ ਵਾਲੇ ਲੋਕ ਕਾਫੀ ਨਿਰਾਸ਼ ਦਿਖਾਈ ਦੇ ਰਹੇ ਹਨ। kangna ranaut ਨਾਲ ਇਹ ਇਨਸੀਡੈਂਟ ਹੋਣ ਤੋਂ ਬਾਅਦ ਹੁਣ ਕੰਗਣਾ ਦੀ ਭੈਣ ਰੰਗੋਲੀ ਪਹਿਲੀ ਵਾਰ ਸਾਹਮਣੇ ਆਈ ਹੈ। ਭੈਣ ਦੇ ਵੱਜੇ ਥੱਪੜ ਤੋਂ ਬਾਅਦ ਰੰਗੋਲੀ ਨੇ ਕਾਫੀ ਪੋਸਟਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਹਨ। ਆਪਣੀ ਪਹਿਲੀ ਪੋਸਟ ਵਿੱਚ ਕੰਗਣਾ ਦੀ ਭੈਣ ਨੇ ਕੁਲਵਿੰਦਰ ਕੌਰ ਦੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਸਸਪੈਂਡ ਕਰਨ ਨਾਲ ਇਸ ਨੂੰ ਕੋਈ ਫਰਕ ਨਹੀਂ ਪਵੇਗਾ, ਇਸ ਨੂੰ ਖਾਲਿਸਤਾਨੀਆਂ ਤੋਂ ਮੋਟੀ ਰਕਮ ਆ ਗਈ ਹੋਣੀ, ਇਸ ਨੂੰ ਤਾਂ ਰਿਮਾਂਡ ਤੇ ਲੈਣਾ ਪੈਣਾ। ਇਸ ਦੇ ਨਾਲ ਹੀ ਆਪਣੀ ਅਗਲੀ ਪੋਸਟ ਵਿੱਚ ਸਤਵੰਤ ਬੇਅੰਤ ਵੱਲੋਂ ਕੀਤੇ ਇੰਦਰਾ ਗਾਂਧੀ ਤੇ ਹਮਲੇ ਦੀ ਇੱਕ ਫੋਟੋ ਨਾਲ ਕੁਲਵਿੰਦਰ ਕੌਰ ਦੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ ਕਿ ਇਹਨਾਂ ਵਿੱਚ ਕੋਈ ਫਰਕ ਨਹੀਂ। ਇਸ ਤੋਂ ਬਾਅਦ ਕੰਗਣਾ ਦੀ ਭੈਣ ਨੇ ਲਿਖਿਆ ਕਿ ਪੰਜਾਬ ਵਾਲਿਆਂ ਨੇ ਅੰਮ੍ਰਿਤਪਾਲ ਤੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਾਤਲ ਦੇ ਬੇਟੇ ਨੂੰ ਵੋਟਾਂ ਵਿੱਚ ਜਿਤਾ ਕੇ ਸਾਬਤ ਕਰ ਦਿੱਤਾ ਕਿ ਪੰਜਾਬ ਤੇ ਕਸ਼ਮੀਰ ਕਿਹੜੇ ਪਾਸੇ ਜਾ ਰਹੇ ਹਨ। ਬਾਕੀ ਦੋਸਤੋ, ਤੁਹਾਡਾ ਕੰਗਣਾ ਦੀ ਭੈਣ ਦੀਆਂ ਇਹਨਾਂ ਪੋਸਟਾਂ ਬਾਰੇ ਕੀ ਵਿਚਾਰ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।